ਗਾਇਸ ਆ ਮੇਨ ਗੇਟ ਆ, ਠੀਕ ਹੈ, ਇੱਥੇ ਮੰਦਰ ਦਾ ਗਾਇਸ ਦੇਖ ਲਓ ਤੁਸੀਂ।
ਹੈਲੋ ਗਾਇਸ, ਕਿਵੇਂ ਤੁਸੀਂ ਸਾਰੇ ਜਾਣੇ? ਅੱਜ ਅਸੀਂ ਰਣੀਕੇ ਜਾ ਰਹੇ ਹਾਂ, ਮੈਂ ਤੇ ਗੋਵਿੰਦਾ। ਚੱਲੀਏ ਗੋਵਿੰਦੇ, ਤਿਆਰ ਆ? ਤਿਆਰ ਹੈ ਬਾਈ, ਚਲੋ ਚੱਲਦੇ ਹਾਂ ਗੋਵਿੰਦਾ।
ਗਾਇਸ ਮੇਰੇ ਦੱਸੋ ਪੱਗ ਕਿਵੇਂ ਲੱਗ ਰਹੀ ਹੈ ਬੰਨੀ, ਵਧੀਆ ਲੱਗ ਰਹੀ ਆ? ਕਮੈਂਟਾਂ ਵਿੱਚ ਦੱਸੋ, ਠੀਕ ਹੈ, ਸਾਰੇ ਜਾਣੇ ਕਿਵੇਂ ਲੱਗ ਰਹੀ ਹੈ ਪੱਗ।
ਰਣੀਕੇ ਉੱਥੇ ਨਾ ਸ਼ਿਵ ਜੀ ਦਾ ਇੱਕ ਬਹੁਤ ਵਧੀਆ ਮੰਦਿਰ ਬਣਿਆ ਹੋਇਆ ਮੰਦਿਰ ਬਣਿਆ ਹੋਇਆ ਹੈਗਾ ਵੀ ਅੱਜ ਦੇ ਦਿਨ ਨਾ ਸ਼ਿਵ ਜੀ ਦਾ ਵਿਆਹ ਹੋਇਆ ਸੀਗਾ ਪਾਰਵਤੀ ਨਾਲ, ਤੇ ਉੱਥੇ ਆ ਕੇ ਤੁਹਾਨੂੰ ਦਿਖਾਵਾਂਗੇ ਮੰਦਿਰ ਕਿੱਦਾਂ ਦਾ ਹੈਗਾ ਤੇ ਸਾਰਾ ਮੇਲੇ ਦਾ ਦ੍ਰਿਸ਼ ਦਿਖਾਵਾਂਗੇ। ਠੀਕ ਟੈਂਕੀ ਫੁੱਲ ਕਰਾ ਲਈਏ, ਕਈ ਵਾਰ ਕੋਈ ਪਤਾ ਨਹੀਂ ਹੁੰਦਾ ਨਾ ਰਾਹ 'ਚ ਮੁੱਕ ਜੇ। ਗਾਇਸ ਆਹ ਦੇਖੋ ਸਾਰੇ ਜਾਣੇ ਭੋਲੇਨਾਥ ਦੇ ਭਗਤ।
ਆਪਾਂ ਇੱਧਰ ਹੀ ਆਣਾ।
ਹਾਂ ਗਾਇਸ ਆਹ ਦੇਖੋ ਸਟ੍ਰਾਬੇਰੀ ਫਲੇਵਰ ਪੀ ਰਹੇ ਹਾਂਗੇ ਮੈਂ ਤੇ ਗੋਵਿੰਦਾ। ਇਧਰ ਲੰਗਰ ਲੱਗਿਆ ਹੋਇਆ ਹੈਗਾ, ਦੇਖੋ
ਗਾਇਸ ਬਹੁਤ ਸਵਾਦ ਸੀਗਾ, ਪੀ ਕੇ ਦੇਖਿਆ। ਹੈਪੀ ਨੂੰ ਵੀ ਦੇਖ ਲਓ।
ਬਹੁਤ ਹੈਗਾ। ਗੋਬਿੰਦ ਨੇ ਹਿੰਮਤ ਨਾਲ ਲੰਘਾ ਲਿਆ। ਬਹੁਤ ਟ੍ਰੈਫਿਕ ਸੀਗਾ ਬਈ ਗਾਇਸ, ਬਹੁਤ ਟ੍ਰੈਫਿਕ ਹੈਗਾ, ਜਿਹਨੇ ਆਉਣਾ ਤਾਂ ਧਿਆਨ ਨਾਲ ਆਇਓ। ਗਲਤ ਬਾਤ। ਦੇਖੋ ਗਾਇਸ ਕਿੰਨੀ ਭੀੜ ਆ, ਅਰਬਾਂ ਕਰੋੜਾਂ ਸ਼ਕਲਾਂ ਨੇ ਇੱਥੇ ਦੇਖਣ ਨੂੰ ਮਿਲਣਗੀਆਂ। ਗਾਹਾਂ ਲਾਵਾਂਗੇ ਗਾਹਾਂ। ਨਿਕਲ ਮੋਟਰਸਾਈਕਲ ਖੜਾਉਣ ਗਾਇਸ, ਕਟਾਲਾ ਪਰਚੀ ਤੇਰੇ ਮੋਟਰਸਾਈਕਲ। ਗੋਬਿੰਦ ਚਾਕੀ। ਗੋਬਿੰਦ ਨੇ ਅੱਜ ਪਹਿਲੀ ਵਾਰ ਪੱਗ ਬੰਨੀ ਹੈ ਗਾਇਸ, ਦੱਸਿਓ ਮਾੜਾ ਜਿਹਾ ਕਿਵੇਂ ਲੱਗਾ।
ਦੂਜੀ ਵਾਰ ਵਾ, ਦੂਜੀ ਵਾਰ
ਦੂਜੀ ਵਾਰ ਬੰਨੀ ਆ, ਮੈਨੂੰ ਪਤਾ ਨਹੀਂ ਸੀ, ਉਹ ਮੈਂ ਹੀ ਬੰਨੀ ਸੀ ਪਰ ਭੁੱਲ ਗਿਆ।
ਪਹਿਲਾਂ ਮਸਤੋ ਨਹੀਂ ਗਿਆ ਸੀਗਾ ਜੀ ਬਣ ਕੇ। ਗਾਇਸ ਹੁਣ ਆਪਣੇ ਮੋਟਰਸਾਈਕਲ ਲਾ ਦਿੱਤਾ, ਦੇਖੋ ਪਾਰਕਿੰਗ ਚ। ਇੱਧਰ ਪੂਰੀ ਪਾਰਕਿੰਗ ਆ, ਦੇਖੋ ਆ ਖੜਾ ਹੈਪੀ, ਉਹ ਗਾਹਾਂ ਤੱਕ ਪਾਰਕਿੰਗ ਆ ਗਈ ਪੂਰੀ। ਹੁਣ ਆਪਾਂ ਚੱਲਦੇ ਆ ਉਧਰ ਮੇਲੇ 'ਚ, ਤੁਹਾਨੂੰ ਮੇਲਾ ਦਿਖਾਉਣੇ, ਨਾਲੇ ਆਪਾਂ ਮੰਦਿਰ ਦੇਖ ਕੇ ਆਵਾਂਗੇ। ਗਾਇਸ ਪਿੱਛੇ ਦੇਖ ਲਓ ਪੂਰਾ।
ਯਾਰ ਇੱਧਰ ਰਾਜ ਹੋਣੀ ਮਿਲ ਗਏ। ਕਿਵੇਂ ਜੀ? ਹੋਰ ਵਧੀਆ ਜੀ? ਹੋਰ ਭਰਾ ਕੀ ਹਾਲ ਆ? ਲੋਟਾ ਭਰਾ? ਵਧੀਆ ਵਧੀਆ। ਭਈਆ ਦੇਖ ਲਓ ਪੂਲਾ ਇੱਧਰ ਉਹ ਤੱਕ ਜਾਂਦਾ ਵਾ। ਬਹੁਤ ਵਧੀਆ ਲੱਗਿਆ ਗਾ ਇੱਥੇ ਮੇਲਾ। ਮੈਂ ਪਹਿਲੀ ਵਾਰ ਆਇਆ ਇੱਥੇ ਗਾਇਸ, ਮੈਨੂੰ ਲੱਗਿਆ ਜੀ ਕਿਤੇ ਛੋਟਾ ਮੋਟਾ ਹੋਊਗਾ। ਦੇਖੋ ਤੁਸੀਂ ਵੀ ਤੂੰ ਆਇਆ, ਤੂੰ ਤਾਂ ਪਹਿਲਾਂ ਹਨਾ, ਪਹਿਲਾਂ ਆਇਆ ਸੀ ਤੂੰ?
ਹਾਂ ਹਾਂ, ਮੇਰਾ ਆਇਆ ਹੋਇਆ।
ਗਾਇਸ ਇਹ ਪਹਿਲਾਂ ਆਇਆ ਹੋਇਆ, ਠੀਕ ਹੈ, ਇੱਥੇ ਮੈਂ ਪਹਿਲੀ ਵਾਰ ਆਇਆ ਗਾ। ਗਾਇਸ ਆ ਮੇਨ ਗੇਟ ਹੈ, ਠੀਕ ਹੈ, ਇੱਥੇ ਮੰਦਰ ਦਾ ਗਾਇਸ ਦੇਖ ਲਓ ਤੁਸੀਂ। ਮਹਾਸ਼ਿਵਰਾਤਰੀ ਪਰਵ ਸ੍ਰੀ ਗੁਰੂ। ਠੀਕ ਆ, ਆਪਾਂ ਨੂੰ ਇਹਨਾਂ ਦੇ ਵਿੱਚ ਹੀ ਜਾਣਾ ਪਊਗਾ, ਜਿਹੜੇ ਆਹ ਲੱਗੇ ਹੋਏ ਨੇ ਆਹ ਖੰਭੇ ਜੇ ਆਹ ਲੱਗੇ ਹੋਏ ਜਿਹੜੇ ਜਾਲੀਆਂ, ਠੀਕ ਹੈ, ਇਹਨਾਂ ਦੇ ਵਿੱਚ ਹੀ ਜਾਣਾ ਪਊਗਾ ਆਪਾਂ ਨੂੰ ਮੱਥਾ ਟੇਕਣ। ਚਲੋ ਦੇਖਦੇ ਹਾਂ ਆਪਾਂ ਕੀ ਬਣਦਾ। ਬਾਕੀ ਗਾਇਸ ਖੜਨਾ ਪਊ ਆਪਾਂ ਨੂੰ ਡੇਢ ਦੋ ਘੰਟੇ ਵਾਂਗੂ, ਫਿਰ ਜਾ ਕੇ ਆਪਾਂ ਨੂੰ ਅੰਦਰ ਮੱਥਾ ਟੇਕਿਆ ਜਾਊਗਾ। ਗਾਇਸ ਆਹ ਦੇਖੋ ਚੰਡੋਲ। ਗਾਇਸ ਜਾਣ ਨੂੰ ਜੀ ਤਾਂ ਕਰ ਰਿਹਾ, ਪਰ ਅੰਦਰੋਂ ਜੀ ਘਬਰਾ ਵੀ ਰਿਹਾ। ਹੈਪੀ ਜਾਣਾ ਓਏ?
ਨਾ।
ਗਾਇਸ ਹੈਪੀ ਚਲਾ ਲੈਣੇ, ਠੀਕ ਹੈ, ਹੈਪੀ ਨੇ ਜਾਣਾ ਨਹੀਂ। ਹੈਪੀ ਜਾਏਗਾ ਉੱਤੇ?
ਨਾ ਨਾ, ਮੈਂ ਨਹੀਂ।
ਕਿਉਂ, ਕੀ ਹੋ ਗਿਆ, ਡਰ ਲੱਗਦਾ?
ਬਸ
ਹੈਪੀ ਕਹਿੰਦਾ ਗਾਇਸ ਡਰ ਲੱਗਦਾ। ਗਾਇਸ ਬਾਤ ਸੁਣੋ ਪੂਰੇ ਸੁਣੋ ਜੀ।
ਕੀ ਤੇ ਕਿੰਨੀ ਟਿਕਟਾਂ ਬਸਰ ਲੈ।
ਹੈਪੀ ਕਹਿੰਦਾ ਗਾਇਸ ਅੰਦਰ ਜਾਣਾ। ਹੈਪੀ ਅੰਦਰ ਜਾਣਾ ਹੈ? ਹੈਪੀ ਕਹਿੰਦਾ ਗਾਇਸ ਅੰਦਰ ਜਾਣਾ ਮੈਨੇ। ਗਾਇਸ ਬੜੀ ਮੁਸ਼ਕਿਲ ਨਾਲ ਆ ਲਿਆਂਦੀ, ਬਾਹਲੀ ਭੀੜ ਸੀਗਾ ਜੀ ਉੱਥੇ, ਉਹ ਦੇਖ ਲਓ ਤੁਸੀਂ। ਇੱਧਰ ਆ ਹੈਪੀ, ਬਹੁਤ ਔਖੀ ਲਿਆਂਦੀ ਇੱਕ ਕੌਲੀ, ਭੀੜ ਤੇ ਖੜ ਕੇ ਗਾਇਸ ਅੱਧਾ ਪੌਣਾ ਘੰਟਾ ਖੜੇ ਰਹੇ। ਗਾਇਸ ਅੱਜ ਇਹ ਮੇਰਾ ਪਹਿਲਾ ਵਲੋਗ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਓਏ ਇੱਧਰ ਆ ਜਾ। ਕਹੇ ਬਾਬਾ ਸਾਡਾ ਪਹਿਲਾ ਵਲੋਗ ਫੇਮਸ ਕਰ ਦੇ, ਸਾਡਾ ਪਹਿਲਾ ਵਲੋਗ ਵਾਇਰਲ ਹੁੰਦਾ ਤਾਂ ਮੈਂ ਦੂਸਰਾ ਵਲੋਗ ਵੀ ਗਾਇਸ ਪਾਉਂਗਾ, ਠੀਕ ਆ। ਜੇ ਇਹ ਵਾਲੇ ਵਿਊ ਤੇ ਮੈਨੂੰ ਇੱਕ ਹਜ਼ਾਰ ਵਿਊ ਆਉਂਦੇ ਆ ਤਾਂ ਮੈਂ ਦੂਸਰਾ ਵਲੋਗ ਵੀ ਬਣਾਉਂਗਾ ਗਾਇਸ, ਠੀਕ ਆ। ਸਾਰਿਆਂ ਨੇ ਵਲੋਗ ਨੂੰ ਵੱਧ ਤੋਂ ਵੱਧ ਵਾਇਰਲ ਕਰੋ ਗਾਇਸ, ਠੀਕ ਆ। ਗਏ ਇੱਥੇ ਉਹ ਮਿਲ ਗਏ ਸਾਡੇ ਕਾਲਜ ਵਾਲੇ ਬਾਈ ਜੀ, ਕਾਲਜ ਵਾਲੇ ਬਾਈ ਜੀ, ਕਿਵੇਂ ਜੀ? ਹੋਰ ਤਰਨ, ਇਹਨਾਂ ਦਾ ਨਾਮ ਆ ਤਰਨ। ਬਹੁਤ ਵਧੀਆ ਮੈਂ ਹੋਇਆ ਇਹਨਾਂ ਨਾਲ ਮਿਲ ਕੇ, ਬਹੁਤ ਦਿਨਾਂ ਬਾਅਦ ਮਿਲਿਆ ਗਾਇਸ ਇਹਨਾਂ ਨਾਲ। ਹਾਂ ਬਸ ਬਹੁਤ ਵਧੀਆ ਜੀ, ਬਹੁਤ ਵਧੀਆ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਆਪਾਂ ਪਹਿਲੀ ਵਾਰ ਮਿਲਿਆ ਬੰਦੇ ਨੂੰ, ਬਹੁਤ ਬਹੁਤ ਵਧੀਆ ਬੰਦਾ, ਸਿਰਾ ਬੰਦਾ।
ਸਤਿ ਸ੍ਰੀ ਅਕਾਲ।
ਇਹਦੇ ਜਿਹਾ ਅੱਜ ਯੂਟਿਊਬਰ ਬੰਦਾ ਨਹੀਂ ਹੋ ਸਕਦਾ। ਇਹਨੂੰ ਫੋਲੋ ਕਰੋ,
ਸਬਸਕ੍ਰਾਈਬ ਕਰੋ,
ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ।
ਸਾਰਾ ਕੁਝ ਕਰੋ।
ਗਾਇਸ ਹੁਣ ਅਸੀਂ ਘਰੇ ਜਾਂਦੇ ਆਂਗੇ। ਗੋਬਿੰਦ ਦਾ ਮੋਟਰਸਾਈਕਲ ਲੈਣ ਗਿਆ, ਆ ਰਿਹਾ ਹੈਗਾ ਤੇ ਸੀਗੇ, ਸ਼ਾਮ ਹੋ ਰਹੀ ਹੈ।
ਤੋ ਆਪਾਂ ਪਿੰਡ ਪਹੁੰਚ ਗਏ ਹਾਂ, ਸਾਡੇ ਹੰਡਿਆਏ ਪਿੰਡ ਆ ਤੁਹਾਨੂੰ ਦਿਖਾਉਣੇ ਆ ਗਿਆ। ਦੇਖ ਲਿਓ ਤੁਸੀਂ ਸਾਰਿਆਂ ਨੇ, ਪਿੰਡ ਪਹੁੰਚ ਗਏ ਹਾਂ। ਨਾਲ ਗੋਬਿੰਦਾ ਵੀ ਆਪਣੇ। ਗੋਬਿੰਦ ਹਾਏ ਤਾਂ ਕਰਦੇ, ਹੈਲੋ ਹਾਏ।
ਸਾਰੇ ਹਾਏ ਗਾਇਸ, ਸਾਰਿਆਂ ਨੇ ਵੀਡਿਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਗਾਇਸ, ਠੀਕ ਆ?
ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਗਾਇਸ, ਕਮੈਂਟ ਲਾਈਕ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਲੱਗਿਆ ਵਲੌਗ।
ਸਾਰਿਆਂ ਨੂੰ ਸਾਰਿਆਂ ਨੂੰ
ਤੇ ਤੁਹਾਨੂੰ ਅਗਲੀ ਵੀਡੀਓ ਤੁਹਾਨੂੰ ਫੇਰ ਮਿਲਦੇ ਆਂਗੇ, ਠੀਕ ਹੈ?
ਸਾਰਿਆਂ ਨੂੰ ਮੈਨੂੰ ਬੋਲ ਲੈਣ ਦਿਓ
ਓਕੇ ਬਾਏ ਗਾਇਸ। ਆ ਗੋਬਿੰਦ ਇਹ ਸੁਣ ਲੂਗਾ।
ਗਾਇਸ। ਸਾਰਿਆਂ ਨੂੰ ਹੈਪੀ ਸ਼ਿਵਰਾਤਰੀ ਮੇਰੇ ਵੱਲੋਂ, ਠੀਕ ਆ ਨਾ?
ਮੇਰੇ ਵੱਲੋਂ ਵੀ ਗਾਇਸ ਸਾਰਿਆਂ ਨੂੰ ਹੈਪੀ ਸ਼ਿਵਰਾਤਰੀ। ਮਿਲਦੇ ਆ ਅਗਲੀ ਵੀਡੀਓ 'ਚ, ਬਾਏ, ਟਾਟਾ, ਬਾਏ।